ਛੱਡ ਦੇ, ਛੱਡ ਦੇ, ਛੱਡ ਦੇ। ਉਹ ਛੱਡ ਦੇ, ਤੇਰੀ ਬੋਣੀ ਕਰ ਦੇ।
ਸਾਰੀ ਮੰਡੀ ਲੈ ਲਈ ਮੁੱਲ ਤਾਂ। ਹਾਂ।
ਮੇਰੀ ਗੱਲ ਤਾਂ ਸੁਣ ਜਾ। ਮੇਰੀ ਗੱਲ ਸੁਣ ਲੈ, ਕੋਈ ਦੁੱਖ ਨਹੀਂ ਕਿਤੇ ਪੈਸਾ ਨਾਲ।
ਹਰ ਸ਼ੁੱਕਰਵਾਰ ਦੀ ਤਰ੍ਹਾਂ ਅੱਜ ਫੇਰ ਆਪਾਂ ਮਾਨਸਾ ਪਹੁੰਚੇ ਹੋਏ ਹਾਂ, ਜਿਹੜੀ ਮੰਡੀ ਲੱਗਦੀ ਹੈ ਹਰ ਸ਼ੁੱਕਰਵਾਰ ਨੂੰ। ਹਫਤੇ ਦੀ ਹਫਤੇ ਮੰਡੀ ਲੱਗਦੀ ਹੈ। ਇੱਥੇ ਮਿੱਤਰੋ ਮਾਲ ਆ ਜਿਹੜਾ ਬਹੁਤ ਹੀ ਸਸਤਾ ਮਿਲ ਜਾਂਦਾ। ਜਿਵੇਂ ਆਪਾਂ ਅੱਜ ਤੁਹਾਨੂੰ ਵਧੀਆ ਤੋਂ ਵਧੀਆ ਚੰਗੇ ਪੂਰੇ ਟੌਪ ਕੁਆਲਿਟੀ ਦੀਆਂ ਝੋਟੀਆਂ ਦਿਖਾਵਾਂਗੇ, ਜਾਇਜ਼ ਰੇਟ ਦੀਆਂ ਨੇ। ਸੰਪਰਕ ਤੁਸੀਂ ਕਰਨਾ ਤੇ ਸਭ ਤੋਂ ਸਸਤੀਆਂ ਸਸਤੇ ਭਾਅ ਵਾਲੀਆਂ ਤੇ ਝੋਟੀਆਂ ਲੈਣੀਆਂ ਤਾਂ ਮਾਨਸਾ ਮੰਡੀ ਤੇ ਤੁਹਾਨੂੰ ਸੰਪਰਕ ਕਰਕੇ ਆਉਣਾ ਪੈਣਾ। ਵਧੀਆ ਪਸ਼ੂ ਮਿਲ ਜਾਂਦਾ। ਹਰ ਸ਼ੁੱਕਰਵਾਰ ਨੂੰ ਲੱਗਦੀ ਆ, ਰਮਦਿੱਤੇ ਵਾਲਾ ਚੌਂਕ ਦੇ ਵਿੱਚ ਰਹਿ ਜਾਂਦੀ ਆ, ਸਰਸਾ ਰੋਡ ਤੇ। ਤੇ ਆਜੋ ਫਿਰ ਬਾਹਲਾ ਸਮਾਂ ਨਾ ਲਈਏ, ਮਾਰਦੇ ਆ ਮੰਡੀ ਵਿੱਚ ਗੇੜਾ। ਲੈ ਮਿੱਤਰੋ, ਅੱਜ ਆਪਾਂ ਮਾਨਸਾ ਮੰਡੀ ਤੇ ਪਹੁੰਚੇ ਹੋਏ ਹਾਂ, ਜਿਹੜੀ ਸ਼ੁੱਕਰਵਾਰ ਨੂੰ ਲੱਗਦੀ ਹੈ। ਹਰ ਸ਼ੁੱਕਰਵਾਰ ਦੀ ਤਰ੍ਹਾਂ ਮਾਨਸਾ ਪਸ਼ੂ ਮੰਡੀ ਲੱਗਦੀ ਆ। ਮੌਸਮ ਖਰਾਬ ਸੀਗਾ ਅੱਜ ਥੋੜਾ ਜਿਹਾ, ਮੰਡੀ ਜਿਵੇਂ ਆਪਾਂ ਕਹਿ ਦਈਏ ਨਾ ਘੱਟ ਭਰੀ ਆ, ਬਾਰਿਸ਼ ਜ਼ਿਆਦਾ ਸੀਗੀ ਤੇ ਇਸ ਕਰਕੇ ਹੁਣ ਥੋੜਾ ਜਿਹਾ ਵੀ ਠੱਲ ਜਿਹੀ ਪਈ ਹੈ, ਜਿਵੇਂ ਠੀਕ ਹੈਗਾ। ਤੇ ਬਾਕੀ ਆਪਾਂ ਅੱਜ ਦੀ ਵੀਡੀਓ ਨਾਲ ਸ਼ੁਰੂਆਤ ਕਰਦੇ ਹਾਂ ਦੋਸਤੋ। ਤੇ ਲੈ ਵੀ ਗੱਗੀ ਤੋਰ ਕੇ ਰਾ, ਪਹਿਲੇ ਨੰਬਰ ਤੇ ਤੁਹਾਨੂੰ ਤਾਜ਼ੀ ਸੂਈ ਮੱਝ ਤੋਰ ਕੇ ਦਿਖਾਉਣੇ ਆ। ਦੁੱਧ ਬਾਅਦ ਕਿੰਨਾ ਕਾ, ਕੀ ਗੱਲਬਾਤ ਆ, ਸਾਰੀ ਪ੍ਰੋਪਰ ਡਿਟੇਲ ਪੁੱਛ ਕੇ ਦੇਵਾਂਗੇ ਹਨਾ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਬਾਕੀ ਗ੍ਰੇਡਡ ਆ ਜਾਂਦੀ ਆ ਮੱਝ, ਨੀਲੀ ਰਾਵੀ ਚ ਪੈ ਜਾਂਦੀ ਹੈ ਨਾ। ਚੰਗੇ ਥਣ ਲੇਵੇ ਦੀ ਆ, ਸਾਫ਼ ਝੋਟੀ ਆ, ਤਾਜ਼ੀ ਸੂਈ ਹੋਈ ਆ। ਮਗਰ ਨੀਲੀ ਰਾਵੀ ਦੀ ਬੱਚਾ ਤੇ ਇਹ ਵੀ ਗ੍ਰੇਡਡ ਹੈ ਨਾ, ਜਿਵੇਂ ਆਪ ਰੇ ਤੇ ਲੈ ਕੇ ਗਈ ਆ ਆਪਾਂ ਕਹਿ ਦਈਏ। ਥਣ ਲੇਵਾ ਬਿਲਕੁਲ ਸਾਫ਼ ਆ। ਤੇ ਬਾਕੀ ਆਪਾਂ ਗੱਗੀ ਨਾਲ ਗੱਲਬਾਤ ਸਾਰੀ ਕਰਾਂਗੇ ਵੀ ਕਿੰਨਾ ਕੁ ਦੁੱਧ ਬਾਅਦ। ਪੂਛ ਤੋਂ ਥੋੜੀ ਜਿਹੀ ਆਪਾਂ ਕਹਿ ਦਈਏ ਲੰਡੀ ਆ ਹਨਾ, ਜਿਵੇਂ ਆਪਾਂ ਪੂਛ ਟੁੱਟੀ ਹੋਈ ਹੈ। ਤੇ ਬਾਕੀ ਗ੍ਰੇਡਡ ਮੱਝ ਆ, ਗੱਗੀ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀ ਪਹਿਲਾਂ ਦਾ।
ਮੇਰਾ ਨਾਮ ਗੱਗੀ ਹੈ ਜੀ, ਦਲੇਰ ਵਾਲਾ ਪਿੰਡ ਹੈ।
ਠੀਕ ਹੈ, ਜ਼ਿਲ੍ਹਾ ਮਾਨਸਾ?
ਹਾਂਜੀ, ਜ਼ਿਲ੍ਹਾ ਮਾਨਸਾ।
ਠੀਕ ਆ, ਤੇ ਮੋਬਾਈਲ ਨੰਬਰ ਬੋਲ ਗੱਗੀ।
6284205355।
ਤੇ ਬਾਈ ਜੇ ਆਪਾਂ ਇਸ ਝੋਟੀ ਦੀ ਮੰਨ ਲਾ ਗੱਲ ਕਰ ਲਈ ਤਾਂ ਕਿੰਨਵੇਂ ਸੂਏ ਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਠੀਕ ਆ, ਕੈ ਦਿਨ ਹੋ ਗਏ?
ਸੱਤਵਾਂ ਦਿਨ ਸੂਈ ਨੂੰ ਜੀ।
ਅੱਜ?
ਹਾਂਜੀ।
ਦੁੱਧ ਕਿੰਨਾ ਹੁਣ?
ਦੁੱਧ 13 ਕਿਲੋ ਹੁਣ ਲੀਟਰ ਮਾਰ ਕੇ ਲੈ ਕੇ ਜਾਇਓ। ਹਾਂਜੀ।
ਮਨਿਆ ਦੇਗਾ?
ਮਨਿਆ ਕੇ ਦੇਵਾਂਗੇ।
ਫਰਕ ਰਹਿੰਦਾ ਗੱਲ 'ਚ?
ਨਹੀਂ ਫਰਕ ਰਹਿੰਦਾ।
ਠੀਕ ਹੈ, ਲੈ ਮਿੱਤਰੋ ਦੁੱਧ ਤੁਸੀਂ ਮਿਣ ਕੇ ਲੈ ਜਾਓ, ਬਾਈ ਕਹਿੰਦਾ ਕੋਈ ਚੱਕਰ ਨਹੀਂ, ਦੋ ਟਾਈਮ ਚੋ, ਤਿੰਨ ਟਾਈਮ ਚੋ। ਬਾਕੀ ਯਾਰ ਝੋਟੀ ਦਾ ਹਵਾਨਾ ਦੱਸਦਾ ਹਨਾ, ਪਿੱਛੇ ਬਾਹਰ ਨੂੰ ਜਮਾ ਨਿਕਲਦਾ ਹੁੰਦਾ। ਤੇ ਬਾਕੀ 13 ਕਿਲੋ ਦੁੱਧ ਪੂਰਾ ਪਿਓ ਤਿਆਰ ਆ, ਜਿਵੇਂ ਠੰਡਾ ਕਹਿ ਦਈਏ। ਤੇ ਗ੍ਰੇਡਡ ਮੱਝ ਆ, ਨੀਲੀ ਰਾਵੀ ਚ ਪੈ ਜਾਂਦੀ ਆ।
ਹਾਂਜੀ, ਹਾਂ।
ਤੇ ਇਹ ਜਿਹੀਆਂ ਮੱਝਾਂ ਜਿਹੜੀਆਂ ਦੁੱਧ ਵਾਲੀਆਂ ਮੱਝਾਂ ਹੁੰਦੀਆਂ, ਜਿਹੜੇ ਭਰਾ ਪਰਖ ਕਰਦੇ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਵੀ ਗ੍ਰੇਡਡ ਮੱਝਾਂ ਦੁੱਧ ਕਿੰਨਾ ਕੱਢ ਦਿੰਦੀਆਂ ਨੇ। ਤੇ ਇਹ ਕਿ ਕਿੰਨੇ ਕੁ ਉਮੀਦ ਆ ਬਾਈ ਦੁੱਧ ਵਧਣ ਦੀ ਹੋਰ?
ਦੁੱਧ ਮੈਂ ਇਹਨੇ ਦੇਣਾ 15 ਕਿਲੋ ਹੀ ਖੁੱਲਾ।
ਜਮਾ?
ਹਾਂ।
ਤਸੱਲੀ ਦੇ ਕੇ ਤੋਰੇਗਾ?
ਤਸੱਲੀ ਦੇ ਕੇ ਤੋਰਾਂਗੇ।
ਠੀਕ ਆ, 15 ਕਿਲੋ ਬਾਈ ਕਹਿੰਦਾ ਝੋਟੀ ਕੱਢੂਗੀ। ਕਿੰਨਵੇਂ ਸੂਆ?
ਤੀਜਾ ਸੂਆ ਜੀ।
ਤੀਜਾ ਸੂਆ। ਤੇ ਸਿੰਗਾਂ ਸੁੰਗਾਂ ਦੀ ਚੰਗੀ ਆ, ਛੋਟਾ ਸਿੰਗਾ ਜਮਾ। ਤੇ ਬਾਕੀ ਥਣ ਲੇਵਾ ਮਿੱਤਰੋ ਸਾਫ ਆ, ਥੋੜਾ ਜਿਹਾ ਪੂਛ ਦੇ ਵਿੱਚ ਕਮੀ ਟੁੱਟੀ ਹੋਈ ਆ। ਗ੍ਰੇਡਡ ਮੱਝ ਆ, 13 ਕਿਲੋ ਦੁੱਧ ਤਿਆਰ ਆ, 15 ਕਿਲੋ ਦੀ ਬਾਈ ਕਹਿੰਦਾ।
राम राम मेरी सारी बाहणां नै, काकी ताइयां नै। जे थारी भैंस सातवें महीने में ग्याभण लाग गई हो, तो जो तुम ईब खवाओगे वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी। तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे, उड़ै ते लेके आओ राइट एच। राइट एच ने 10-10 ml तड़के सांझ रोटियां में चोपड़ के न दो। इसते थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद राइट एच।
ਗਾਰੰਟੀ ਕੱਢੂ ਕੱਢੂ, ਉਹ ਅਗਲੇ ਸਾਂਭ ਸੰਭਾਲ ਤੇ ਵੱਧ ਵੀ ਲੈ ਸਕਦਾ ਹਨਾ।
ਹਾਂਜੀ, ਹਾਂ।
ਤੇ ਗੱਗੀ, ਰੇਟ ਦੀ ਗੱਲ ਆਂਦੀ ਬਾਈ ਮੌਕੇ ਦੀ।
ਰੇਟ ਮੁੱਲ ਕਰਾਉਣਾ, ਕੁਛ ਮਰਜ਼ੀ ਕਰਾਈ ਜਾਓ, 1.25 ਦੀ ਮੈਂਹ ਦੇ ਦੇਂਗੇ।
1 ਲੱਖ ਤੇ 25 ਹਜ਼ਾਰ ਦੀ?
ਹਾਂ।
ਠੀਕ, ਮਾਣ ਤਾਣ?
ਮਾਣ ਤਾਣ ਹੋਰ ਹੋ ਜਾਊਗਾ ਜੀ।
ਕਰ ਦੇਂਗਾ। ਠੀਕ ਹੈ। ਲੈ ਵੀ ਮਿੱਤਰੋ, 1 ਲੱਖ ਤੇ 25 ਹਜ਼ਾਰ ਦੀ ਝੋਟੀ ਬਾਈ ਕਹਿੰਦਾ ਖਿਲਾ ਦਿਆਂਗੇ ਤੇ ਮਾਣ ਤਾਣ ਜ਼ਰੂਰ ਕਰ ਦਿਆਂਗੇ। ਤੇ 2 ਨੰਬਰ ਵਾਲੀ ਤੋਰ ਬਾਈ। ਇੱਕ 2 ਨੰਬਰ ਤੇ ਤੋਕੜ ਆ ਬਾਈ ਇਹ?
ਹਾਂ, ਤੋਕੜ ਗੱਭਣ।
ਇੱਕ ਤੋਕੜ ਗੱਭਣ ਹੋਰ ਤੋਰ ਕੇ ਦਿਖਾਉਣੇ ਤੁਹਾਨੂੰ। ਤੇ ਪਸਮਾ ਪਸਮੂ ਝੋਟੀ ਦਾ ਇਹਦਾ ਵੀ ਚੰਗਾ, ਜੇ ਆਪਾਂ ਗੱਲ ਕਰੀਏ, ਥਣ ਲੇਵੇ ਸਾਫ਼ ਬਿਲਕੁਲ ਜਮਾ ਹਨਾ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਜਿਵੇਂ ਆਪਾਂ ਕਹਦੇ ਸਿੰਗਾਂ ਤੋਂ ਥੋੜਾ ਜਿਹਾ ਟੇਢੇ ਨੇ, ਜਿਵੇਂ ਆਪਾਂ ਕਹਦੇ ਮੀਣੀ ਹੁੰਦੀ ਹੈ ਨਾ। ਤੇ ਬਾਕੀ ਤੁਹਾਨੂੰ ਆਪਾਂ ਦੱਸਦੇ ਆਂ ਤੇ ਬਾਈ ਤੋਂ ਡਿਟੇਲ ਪੂਰੀ ਲੈ ਕੇ ਦੇਵਾਂ। ਸਾਹਮਣੇ ਬੱਚਾ ਵੀ ਦਿਖਾਉਣੇ ਆ। ਤੇ ਆ ਜਿਹੜਾ ਸਾਹਮਣੇ ਇਹਦਾ ਬੱਚਾ ਗਾ, ਤੋਕੜ ਆ ਗਈ, ਗੱਭਣ ਵੀ ਆ। ਤੇ ਕਿੰਨਾ ਕੁ ਦੁੱਧ ਆ, ਕੀ ਗੱਲਬਾਤ ਆ, ਇਹ ਵੀ ਬਾਈ ਨਾਲ ਪ੍ਰੋਪਰ ਡਿਟੇਲ ਲੈਣੇ ਆਗੇ। ਤੇ ਅੱਗੇ ਕੀ ਮੰਨ ਲਾ ਕਿੰਨਵੇਂ ਸੂਏ ਬਾਈ ਇਹ ਝੋਟੀ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਤੇ ਮੰਨ ਲਾ ਹੁਣ ਗੱਭਣ ਕਿੰਨੇ ਟਾਈਮ ਵਾਸਤੇ?
ਗੱਭਣ 4 ਮਹੀਨਿਆਂ ਦੀ।
4 ਮਹੀਨੇ, ਚੈੱਕ ਪਾਸ?
ਹਾਂਜੀ, ਚੈੱਕ ਪਾਸ।
ਤਸੱਲੀ ਕਰਵਾ ਦੇਂਗਾ?
ਹਾਂਜੀ, ਹਾਂ।
ਲੈ ਵੀ ਗੱਭਣ ਆ ਗਈ, 4 ਮਹੀਨਿਆਂ ਦੀ, ਚੈੱਕ ਪਾਸ ਆ। ਜੇ ਕਿਸੇ ਭਰਾ ਨੇ ਮੰਨ ਲਓ ਸੌਦਾ ਬਣਦਾ, ਚੈੱਕ ਕਰਾ ਕੇ ਲੈ ਜੇ, ਹਨਾ?
ਹਾਂਜੀ।
ਦੁੱਧ ਕਿੰਨਾ ਗਾ?
ਦੁੱਧ 10 ਕਿਲੋ।
ਪੂਰਾ?
ਹਾਂਜੀ।
10 ਕਿਲੋ ਦੁੱਧ ਜਿਹੜਾ ਪ੍ਰੋਪਰ ਪੂਰਾ ਤਿਆਰ ਆ। ਮਗਰ ਕੱਟਾ?
ਕੱਟਾ ਜੀ ਮਗਰ।
ਕੱਟੇ ਤੇ ਮਿਲਦੀ ਆ?
ਹਾਂਜੀ, ਕੱਟੇ ਤੇ ਦੋਨੇ।
ਕੱਟੇ ਤੇ ਮਿਲਦੀ ਆ, ਦੋਨੇ ਟਾਈਮ ਮਿਲਦੀ ਆ। 10 ਕਿਲੋ?
10 ਕਿਲੋ ਜੀ।
10 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ ਪੂਰਾ। ਪਸਮਾ ਪਸਮੂ ਬਹੁਤ ਚੰਗਾ ਗਾ, ਥਣ ਲੇਵੇ ਸਾਫ ਆ ਤੇ ਮਗਰ ਕੱਟਾ, 4 ਮਹੀਨੇ ਦੀ ਗੱਭਣ ਆ। ਤੇ ਇਹਦਾ ਬਾਈ ਰੇਟ ਕੀ ਗਾ?
95,000 ਜੀ।
95,000, ਮਾਣ ਤਾਣ?
ਹੋ ਜਾਊਗਾ ਜੀ।
ਮਾਣ ਤਾਣ ਹੋ ਜਾਊਗਾ। 95,000 ਰੇਟ ਆ। ਤੇ ਕਿੰਨਾ ਕੁ ਮਾਣ ਤਾਣ ਕਰ ਦੇਂਗਾ ਕੀ?
85,000 ਦੀ ਦੇ ਦੇਂਗੇ।
85,000 ਦੀ ਬਾਈ ਕਹਿੰਦਾ ਦੇ ਦਿਆਂਗੇ। ਲੈ 10,000 ਰੁਪਇਆ ਮਾਣ ਤਾਣ ਕਰ ਦਿਆਂਗੇ। ਠੀਕ ਆ, 4 ਮਹੀਨਿਆਂ ਦੀ ਗੱਭਣ ਆ, 10 ਕਿਲੋ ਦੁੱਧ ਪੂਰਾ ਪ੍ਰੋਪਰ ਤਿਆਰ ਆ, ਮਿਲ ਸਕਦਾ ਹਨਾ?
ਹਾਂਜੀ, ਹਾਂ।
ਤਸੱਲੀ ਤੁਸੀਂ ਕਰਨੀ ਆ। ਤੇ ਨਾਲ ਜਿਹੜੀ ਉਹ ਵੀ ਗੱਭਣ ਆ?
ਨਹੀਂ, ਉਹ ਗੱਭਣ ਨਹੀਂ ਹੈਗੀ।
ਠੀਕ ਆ, ਇਹ ਖਾਲੀ ਆ, ਇਹ ਵੀ ਤੋਕੜ। ਤੋਰ ਦੇ ਮਾੜਾ ਇੱਕ ਵਾਰੀ। ਤੇ ਇਹ ਥੋੜਾ ਲਿੱਸੀ ਆ, ਜਿਵੇਂ ਆਪਾਂ ਕਹਿੰਦੇ ਲਿੱਸੇਪਣ ਚ ਪੈ ਜਾਂਦੀ ਆ। ਤੇ ਸਾਹਮਣੇ ਬੱਚਾ ਵੀ ਤੁਸੀਂ ਦੇਖ ਸਕਦੇ ਹੋ ਨਾ। ਤੇ ਥੋੜਾ ਫਿੱਕੀ ਜ਼ਰੂਰ ਹੈਗੀ, ਜਿਵੇਂ ਆਪਾਂ ਕਹਿੰਦੇ ਸਾਂਭ ਸੰਭਾਲ ਚੋਂ ਜਿਵੇਂ ਘੱਟ ਆਇਆ ਹੁੰਦਾ ਪਸ਼ੂ। ਥਣ ਲੇਵਾ ਸਾਫ ਹੈਗਾ, ਤੁਰਦੀ ਤੁਸੀਂ ਚੈੱਕ ਕਰ ਲਓ, ਵੱਡੀ ਮੱਝ ਹੈਗੀ। ਬਾਕੀ ਆਪਾਂ ਬਾਈ ਨਾਲ ਪੁੱਛਦੇ ਆਂ ਰੇਟ ਰੂਟ ਕੀ ਗੱਲਬਾਤ ਕਰਦਾ। ਤਿੰਨ ਨਗ ਨੇ ਬਾਈ ਕੋਲੇ, ਵਧੀਆ ਵਪਾਰ ਦਾ ਕੰਮ ਆ, ਸਾਫ ਸੁਥਰਾ ਕੰਮ ਆ, ਹਰੇਕ ਮੰਡੀ ਤੇ ਪਹੁੰਚਦਾ।
ਵੱਡੀ ਮੱਝ ਆ ਗਈ, ਠੀਕ ਹੈ। ਤੇ ਬਾਕੀ ਸਾਹਮਣੇ ਤੁਸੀਂ ਬੱਚਾ ਵੀ ਦੇਖ ਸਕਦੇ ਹੋ, ਥਣ ਲੇਵਾ ਬਿਲਕੁਲ ਸਾਫ਼ ਆ, ਜਿਹੇ ਜੀ ਮੱਝ ਆ, ਉਹੇ ਜਿਹੀ ਕੀਮਤ ਹੋਊ, ਹਨਾ। ਤੇ ਗੱਗੀ, ਜੇ ਆਪਾਂ ਇਹਦੀ ਗੱਲ ਕਰੀਏ ਬਈ, ਕਿੰਨਾ ਕੁ ਟਾਈਮ ਦੀ ਸੂਈ ਹੋਈ ਆ?
ਇਹਨੂੰ ਹੋ ਗਏ 2.5-3 ਮਹੀਨੇ ਜੀ।
2.5-3 ਮਹੀਨੇ, ਠੀਕ ਆ। ਉਹ ਮੰਨ ਲਾ ਸਾਹਮਣੇ ਬੱਚਾ ਹਨਾ?
ਹਾਂਜੀ, ਕੱਟੀ ਹੈ।
ਤੁਸੀਂ ਤਾਂ ਲੈ ਕੇ ਆਏ ਹੋ ਗਾਹਾਂ ਤੋਂ ਨਾ, ਵਪਾਰ ਦਾ ਕੰਮ ਆਪਣਾ?
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੁ ਹੋਣਾ ਇਸ ਟਾਈਮ?
ਦੁੱਧ 8 ਲੀਟਰ ਹੈ ਜੀ।
8 ਲੀਟਰ?
ਹਾਂਜੀ।
ਠੀਕ ਆ, ਪੂਰਾ ਜਮਾ?
ਪੂਰਾ ਤੋਲ ਕੇ।
ਲਿੱਸੀ ਹੈ ਥੋੜੀ, ਹਨਾ?
ਲਿੱਸੀ ਹੈਗੀ ਹੈ।
ਜਿਵੇਂ ਆਪਾਂ ਕਹੀਏ ਸਾਂਭ ਸੰਭਾਲ ਚੋਂ ਘੱਟ ਹੀ ਲੱਗਦੀ ਹੈ ਨਾ?
ਭੁੱਖ ਚੋਂ ਆਈ ਹੈ ਪਿੱਛੋਂ ਘਰੋਂ।
ਠੀਕ ਆ। ਤੇ ਗੱਗੀ, ਰੇਟ ਦੀ ਗੱਲ ਆ ਬਈ, ਰੇਟ ਕੀ ਕਰਦਾ?
ਇਹਦਾ ਮੁੱਲ ਕੁਛ ਮਰਜ਼ੀ ਕਰਾਈ ਜਾਵੇ, 70,000 ਦੀ ਆਪਾਂ ਦੇਣੀ ਹੈ।
70,000 ਦੀ ਹਾਂ ਨਾ ਬਾਈ ਕਹਿੰਦਾ ਦੇਣੀ ਆ, ਮੁੱਲ ਕੁਛ ਮਰਜ਼ੀ ਕਰਾ ਲਓ, ਮਾਨਤਾਨ ਜਮਾ ਕਰਕੇ।
ਮਾਨਤਾਨ 1000 2000 ਹੋਰ ਕਰ ਦਾਂਗੇ।
ਕਰ ਦਿਆਂਗੇ। ਮਤਲਬ 68,000 ਦੀ ਮੱਝ ਦੇ ਦਿਆਂਗੇ।
ਦੇ ਦਿਆਂਗੇ।
68,000 ਰੁਪਏ ਦੀ ਮੱਝ ਬਾਈ ਕਹਿੰਦਾ ਦੇ ਦਿਆਂਗੇ, 8 ਕਿਲੋ ਦੁੱਧ ਆ, 2.5 ਮਹੀਨੇ ਸੂਈ ਹੋਈ ਹੈ ਨਾ?
ਹਾਂਜੀ, ਮਗਰ
ਜਿਵੇਂ ਆਪਾਂ ਕਹਿ ਦਈਏ ਵੀ ਮੰਨ ਲਾ ਥੋੜੇ ਮਤਲਬ 2-2.5 ਮਹੀਨੇ ਸੂਈ ਆ ਤੇ ਮਿਲਦੀ ਭਾਅ ਚ ਹਨਾ, ਜੇ ਹੁਣ ਮੱਝਾਂ ਤੇਜ਼ੀ ਆ।
ਹਾਂਜੀ।
ਤੇ ਬਾਕੀ ਬਾਈ ਗੱਗੀ ਨਾਲ ਤੁਸੀਂ ਸੰਪਰਕ ਕਰ ਲਿਓ। ਬਾਕੀ ਬਾਈ ਕੋਲੇ ਵਧੀਆ ਟੌਪ ਵਾਲੇ ਨਗ ਹੁੰਦੇ ਆ, ਹਰੇਕ ਮੰਡੀ ਦੇ ਹੁੰਦੇ ਆ। ਕੋਈ ਐਡਰੈਸ ਹੋਰ ਬੋਲ ਦੇ ਬਾਈ।
ਮੇਰਾ ਨਾਮ ਗੱਗੀ ਹੈ ਜੀ, ਦਲੇਲ ਵਾਲਾ ਪਿੰਡ ਹੈ, ਮਾਨਸਾ ਜ਼ਿਲ੍ਹਾ ਜੀ, ਝੁਨੀਰ ਤੋਂ 8 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਜੀ।
ਝੁਨੀਰ ਤੋਂ?
ਹਾਂਜੀ।
ਠੀਕ ਆ, ਮੋਬਾਈਲ ਨੰਬਰ?
6284205355।
ਬਾਕੀ ਬਾਈ ਕੋਲੇ ਜਾਣਾ ਦਾ ਸੰਪਰਕ, ਫੋਨ ਤੇ ਸੰਪਰਕ ਕਰਕੇ ਤੁਸੀਂ ਜਾਣਕਾਰੀ ਪੂਰੀ ਲੈ ਸਕਦੇ ਹੋ। ਝੋਟੀ ਤੋਰ ਕੇ ਦਿਖਾਉਣਾ ਬਾਈ ਕੋਲੇ ਟੌਪ ਕੁਆਲਿਟੀ ਵਾਲੀ ਹਨਾ, ਅਡਰ ਫੇਸ ਵਧੀਆ ਪੂਰਾ ਜਾਂ ਕੁਆਲਿਟੀ ਵਾਲਾ, ਝੋਟੀ ਤੋਂ ਤੁਰਿਆ ਨਹੀਂ ਜਾਂਦਾ ਤੇ ਬਾਕੀ ਚੰਗੇ ਦੁੱਧ ਵਾਲੀ ਆ। ਤੇ ਕੀ ਗੱਲਬਾਤ ਆ ਸਾਰੀ ਬਾਈ ਨਾਲ ਪ੍ਰੋਪਰ ਡਿਟੇਲ ਸਾਂਝੀ ਕਰਾਂਗੇ। ਤਾਜ਼ੀ ਸੂਈ ਹੋਈ ਆ, ਕਿੰਨਾ ਕੁ ਦੁੱਧ ਬਾਦ ਆ, ਕੀ ਗੱਲ ਆ ਹਨਾ। ਤੇ ਬਾਕੀ ਆਪਾਂ ਬੰਨ ਦੇ ਬਾਈ। ਬਾਕੀ ਥੋੜਾ ਮੌਸਮ ਦੇ ਖਰਾਬ ਕਰਕੇ ਥੋੜੇ ਮਾਲ ਅੱਜ ਜਿਵੇਂ ਘੱਟ ਪਹੁੰਚਿਆ, ਸਵੇਰੇ ਜਿਹੜੀ ਬਾਰਿਸ਼ ਆ ਬਹੁਤ ਜ਼ਿਆਦਾ ਸੀਗੀ ਤੇ ਬਾਕੀ ਹੁਣ ਠੀਕ ਆ। ਤੇ ਬਾਕੀ ਤੁਸੀਂ ਦੇਖ ਵੀ ਸਕਦੇ ਹੋ ਨਾ, ਥਣਾਂ ਦੀ ਸਪੇਸਿੰਗ ਵਧੀਆ, ਅਡਰ ਬਹੁਤ ਵਧੀਆ ਝੋਟੀ ਨੇ ਤਿਆਰ ਕਰਿਆ ਹੋਇਆ, ਚੰਗਾ ਕੱਦ ਵੱਡਾ। ਤੇ ਬਾਕੀ ਆਪਾਂ ਪੂਰੀ ਬਾਈ ਨਾਲ ਡਿਟੇਲ ਸਾਂਝੀ ਕਰਦੇ ਹਾਂ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਕਿੰਨਵੇਂ ਸੂਏ ਝੋਟੀ?
ਇਹ ਬਾਈ ਦੂਜਾ ਸੂਆ।
ਦੂਜਾ ਸੂਆ।
ਹਾਂ ਬਾਈ।
ਠੀਕ ਹੈ, ਇੱਕ ਦਿਨ ਹੋ ਗਏ?
ਸੂਈ ਨੂੰ ਹੋ ਗਏ ਬਾਈ ਅੱਜ 15 ਦਿਨ।
ਪੂਰੇ?
ਹਾਂ ਬਾਈ।
ਦੁੱਧ ਬਾਈ?
ਦੁੱਧ ਬਾਈ 12 ਪਲੱਸ ਜਮਾ ਤਿਆਰ ਆ ਹੁਣ।
ਠੀਕ ਹੈ, 15 ਨੇ ਸੂਈ ਆ ਮਿੱਤਰੋ, 12 ਕਿਲੋ ਤੋਲ ਕੇ ਲੈ ਜੇ ਬਾਈ, ਠੀਕ ਹੈ, ਆਪਾਂ ਨੂੰ ਕੋਈ ਵਹਿਮ ਨਹੀਂ।
ਜਮਾ ਕੰਡੇ ਵਾਲਾ ਦੇ ਦਾਂਗੇ ਬਾਈ ਕਰਕੇ। ਹਾਂ, ਕੋਈ ਚੱਕਰ ਨਹੀਂ।
ਤਿੰਨ ਡੰਗ ਚੋਵੇ ਚਾਹੇ ਠੀਕ ਆ।
ਚਾਰ ਡੰਗ ਚੋ ਲੇ ਬਾਈ ਚਾਹੀਦੀ ਆ।
ਲੈ ਵੀ ਮਿੱਤਰੋ, 12 ਕਿਲੋ ਦੁੱਧ ਜਿਹੜਾ ਪ੍ਰੋਪਰ ਤਿਆਰ ਆ, ਕੰਡਾ ਲਾ ਲਿਓ ਘਰੇ ਆ ਕੇ, ਚਾਰ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਉਹ ਤੁਹਾਡੀ ਖੁਸ਼ੀ ਆ। ਠੀਕ ਆ, 15 ਨਾ ਸੂਈ ਆ। ਤੇ ਬਈ ਦੁੱਧ ਹੋਰ ਕਿੰਨਾ ਕੁ ਵੱਧ ਸਕਦੀ ਹੈ?
ਬਾਈ ਯਾਰ 15 ਪਲੱਸ ਦੇਊਗੀ ਇਹ।
ਜਿਵੇਂ ਕੱਦ ਕੁੱਦ ਨਾ।
ਹਾਂ, ਚੰਗੀ ਆ ਝੋਟੀ ਬਾਈ ਜਮਾ ਯਾਰ।
ਬਾਕੀ ਬਾਈ ਕਹਿੰਦਾ 15 ਕਿਲੋ ਕੱਢਣਾ ਚਾਹੀਦਾ ਜਿਵੇਂ ਕੱਦ ਆ ਹਨਾ ਝੋਟੀ ਦਾ। ਬਾਕੀ ਵਧੀਆ ਚੰਗੀ ਮੰਨ ਲਾ, ਦੂਜੇ ਸੂਏ ਕਹਿੰਦਾ ਸੀ?
ਦੂਜਾ ਸੂਆ ਬਾਈ।
ਦੂਜਾ ਸੂਆ। ਤੇ ਬਾਈ ਇਹ ਰੇਟ ਦੀ ਗੱਲ ਆਂਦੀ?
ਰੇਟ ਬਾਈ 1.5 ਮੰਗਦੇ ਆ।
ਠੀਕ ਆ। ਨਾਮ ਕੀ ਦੱਸਿਆ ਆਪਣਾ?
ਨਿੱਕਾ ਜੀ।
ਨਿੱਕਾ, ਪਿੰਡ?
ਢੈਪੀ।
ਢੈਪੀ ਆ ਆਪਣਾ ਭਿੱਖੀ ਕੋਲੇ?
ਹਾਂ, ਭਿੱਖੀ ਲਵੇ।
ਠੀਕ ਆ। ਤੇ ਨਿੱਕੇ ਨੰਬਰ ਬੋਲ ਇੱਕ ਵਾਰ।
62395 54214।
ਪਿੰਡ ਬਾਈ ਦਾ ਢੈਪੀ ਆ, ਜ਼ਿਲ੍ਹਾ ਮਾਨਸਾ ਰਹਿ ਜਾਂਦਾ। ਬਾਕੀ ਨਿੱਕੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਚੰਗੀ ਝੋਟੀ ਆ, 12 ਕਿਲੋ ਜਿਹੜਾ ਪ੍ਰੋਪਰ ਹੁਣ ਦੁੱਧ ਤਿਆਰ ਆ। ਕੋਈ ਵੀ ਭਰਾ ਦੋ ਤਿੰਨ ਟਾਈਮ ਤਸੱਲੀ ਕਰਕੇ ਦੇਖ ਸਕਦਾ ਹਨਾ।
ਹਾਂ ਬਾਈ।
ਆ ਵੀ ਆਪਣੀ ਆ?
ਨਾ, ਇਹ ਨਹੀਂ ਹੈਗੀ ਬਾਈ ਆਪਣੀ।
ਠੀਕ ਹੈ, ਤੇ ਬਾਕੀ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਇੱਕ ਆਪਾਂ HF ਦੀ ਵਹਿੜ ਦਿਖਾਉਣੇ ਆ ਤੇ ਤਾਜ਼ੀ ਸੂਈ ਹੈ, ਮਗਰ ਬੱਸਾ ਕਿ ਬੱਸੀ ਬਾਈ?
ਬੱਸੀ ਹੈ ਬਾਈ।
ਮਗਰ ਵੀ ਬੱਸੀ ਹੈ, ਪੂਰੀ ਸਿਰਾ ਜਮਾ ਜਿਵੇਂ ਆਪਾਂ ਕਹਿ ਦਈਏ ਹਨਾ, ਚੰਗੇ ਟੀਕੇ ਵਾਲੀ। ਲੈ ਤੋਰ ਬਾਈ, ਇੱਕ ਵਾਰੀ ਗੇੜਾ ਦਵਾ।
HF ਦੀ ਆ ਪਿਓਰ ਜਮਾ। ਤੇ ਤੁਰਦੀ ਤੁਸੀਂ ਚੈੱਕ ਕਰ ਲਓ, ਬਾਕੀ ਪੂਰੀ ਡਿਟੇਲ ਜਿਹੜੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਸਾਫ਼ ਥਣ ਲੇਵੇ ਦੀ ਆ, ਚੰਗੇ ਦੁੱਧ ਵਾਲੀ ਹੈ ਹਨਾ। ਤੇ ਬੈੜ ਚੰਗੀ ਆ, ਸਿੰਬਾਂ ਵਾਲੀ ਆ, ਜਿਵੇਂ ਕਹਿੰਦੇ ਕਈ ਭਰਾ ਸਿੰਬਾਂ ਵਾਲੀ ਨੂੰ ਚੰਗੀ ਮੰਨਦੇ ਹਨਾ। ਤੇ ਬਾਕੀ ਆਪਾਂ ਤੋਰ ਕੇ ਦਿਖਾ ਦਈਏ ਇੱਕ ਵਾਰੀ, ਫੇਰ ਆਪਾਂ ਜਿਹੜੀ ਗੱਲਬਾਤ ਬਾਈ ਨਾਲ ਕਰਾਂਗੇ।
रे भाई, या कोन देंदी दूध, या तो आज भी लात मारै है। ले ये रे छोरा सुआ।
अरे डट जा, डट जा, क्यों तू आप भी मरे, डांगरां ने मारे, जहर लाण लाग रहा तू।
ताऊ, दूध कोन देंदी।
दूध कित तै देगी, तू जहर लाग रहा यू। इसा डांगरां गेल धक्का नहीं करया करदे, अर देण की चीज दिया रे डांगरां ने।
फिर तू बता रे ताऊ, के देऊं मैं इसती?
तो यू दिया रो भाई, राइट मिल्क बूस्टर, धार काढण तै आधा घंटा पहला एक कप तड़की सांझ। अर फिर देख भाई साहब, दूध रे, ओए होए, बढ़िया तो पसा होगा, दो घूंट दूध की फालतू आवेगी।
और अधिक जानकारी के लिए इस नंबर पे कांटेक्ट कर सकते हैं आप, 7890040000।
ਮਾਂਗਰ ਬੱਛੀ ਹੈ ਬਹੁਤ ਸੋਹਣੀ HF ਦੀ ਹਨਾ। ਇਹ ਵੀ ਪੁੱਛਾਂਗੇ ਬਾਈ ਕਿਹੜੇ ਰਿਕਾਰਡ ਰਿਕੂਡ ਦੀ, ਕੀ ਗੱਲਬਾਤ ਆ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਜਿਹੜਾ ਲੇਵਾ ਮੂਹਰ ਨੂੰ ਜ਼ਿਆਦਾ ਧੱਕ ਪਾਉਂਦਾ, ਚੰਗੇ ਦੁੱਧ ਵਾਲੀ ਵਹਿੜ ਜਿਹੜੀ ਬਾਈ ਲੈ ਕੇ ਪਹੁੰਚਿਆ ਮੰਡੀ ਤੇ, ਤੇ ਪੂਰੀ ਡਿਟੇਲ ਬਾਈ ਤੋਂ ਆਪਾਂ ਲੈ ਕੇ ਦੇਵਾਂਗੇ ਤੇ ਕੀ ਗੱਲਬਾਤ ਹਨਾ। ਥਣਾਂ ਥੁਣਾਂ ਸਪੇਸ ਵਧੀਆ, ਚੋਣ ਚੂਣ ਚੰਗਾ ਲੱਗਿਆ। ਤੇ ਬੱਛੀ ਵੀ ਤੁਸੀਂ ਦੇਖ ਸਕਦੇ ਹੋ ਨਾ, ਸਾਫ ਜਮਾ ਥਣ ਲੇਵੇ ਦੀ ਆ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ ਪਹਿਲਾਂ ਤਾਂ।
ਕਰਮਜੀਤ ਬਾਈ।
ਕਰਮਜੀਤ, ਕਰਮਜੀਤ, ਪਿੰਡ ਬਾਈ?
ਰਾਮਪੁਰਾ ਮੰਡੇਰ।
ਰਾਮਪੁਰਾ ਮੰਡੇਰ, ਜ਼ਿਲ੍ਹਾ ਕਿਹੜਾ ਪੈਂਦਾ?
ਮਾਨਸਾ ਹੀ ਪੈਂਦਾ ਬਾਈ।
ਮਾਨਸਾ। ਕਿੱਥੇ ਰਹਿ ਗਿਆ?
ਇਹ ਬੁਢਲਾਡੇ ਕੋਲੇ।
ਅੱਛਾ, ਬੁਢਲਾਡੇ ਕੋਲੇ ਰਹਿ ਗਿਆ, ਇੱਧਰ ਸਾਈਡ ਤੇ। ਠੀਕ ਆ। ਤੇ ਨਾਂ ਕਰਮਜੀਤ ਸੀ ਬਾਈ? ਕਰਮਜੀਤ, ਮੰਨ ਲਾ ਬਾਈ ਕਿੰਨਵੇਂ ਸੂਏ ਆ?
ਦੂਜੇ ਆ ਬਾਈ।
ਦੂਜੇ ਸੂਏ। ਕੈ ਕੁ ਦਿਨ ਹੋ ਗਏ ਅੱਜ?
15 ਕੁ ਦਿਨ ਹੋ ਗਏ ਬਾਈ।
15 ਦਿਨ। ਦੁੱਧ ਬਾਈ ਇਸ ਟਾਈਮ?
16-17 ਲੀਟਰ ਆ ਬਾਈ।
ਠੀਕ ਆ। ਲੈ ਮਿੱਤਰੋ, 15 ਦਿਨਾਂ ਦੀ ਸੂਈ ਹੋਈ ਆ, 16-17 ਲੀਟਰ ਬਾਈ ਕਹਿੰਦਾ ਦੁੱਧ ਮੌਕੇ ਦਾ ਤਿਆਰ ਆ। ਬੈੜ ਚੰਗੀ ਆ। ਤੇ ਟੀਕੇ ਦੀ ਬੱਛੀ ਆ ਬਾਈ ਆਹ ਜਿਹੜੀ ਮਗਰ?
ਬਾਈ।
ਠੀਕ ਆ, ਐਂ ਤਾਂ ਨਹੀਂ ਪਤਾ ਕਿਹੜੀ ਕੁੜੀ?
ਨਾ ਬਾਈ।
ਠੀਕ ਆ, ਬਾਈ ਕਹਿੰਦਾ ਹੈ ਟੀਕੇ ਦੀ ਆ, ਪਰ ਐਂ ਨਹੀਂ ਪਤਾ। ਤੇ ਬੱਛੀ ਵੀ ਚੰਗੀ ਆ ਤੇ ਬੈੜ ਆਪ ਵੀ ਚੰਗੀ, ਥਣ ਲੇਵੇ ਸਾਫ ਆ ਬਿਲਕੁਲ, ਹਨਾ। ਤੇ ਬਾਕੀ ਬਾਈ ਮੰਨ ਲਾ ਦੁੱਧ ਹੁਣ ਇਸ ਟਾਈਮ ਕਿੰਨਾ ਗਾ?
16 ਲੀਟਰ।
16 ਕਿਲੋ। ਤੇ ਦੇਊ ਕੁਛ ਹੋਰ ਮਾੜਾ ਮੋਟਾ ਵਧੂ?
ਹਾਂ ਬਾਈ, 17।
ਠੀਕ ਆ, 17-18 ਬਾਈ ਕਹਿੰਦਾ ਖੁੱਲਾ ਪਾ ਦੂਗੀ। ਤੇ ਬਾਕੀ ਬਾਈ ਰੇਟ ਕਰਮਜੀਤ ਕੀ ਕਰਤਾ?
72,000 ਬਾਈ।
72,000। ਮਾਣ ਤਾਣ ਹੋ ਜਾਊਗਾ?
ਹਾਂ ਬਾਈ।
ਰੇਟ ਬਾਈ ਕਰਦਾ 72,000, ਮਾਣ ਤਾਣ ਬਾਈ ਕਹਿੰਦਾ ਮੌਕੇ ਤੇ ਹੋ ਜਾਊਗਾ। ਮੰਡੀ ਦੇ ਵਿੱਚ ਰੇਟ ਮੰਡੀ ਦੇ ਹਿਸਾਬ ਦੋਸਤੋ ਕਰਨਾ ਪੈਂਦਾ। ਤੇ ਇੱਕ ਵਾਰੀ ਨੰਬਰ ਬੋਲ ਬਾਈ।
7526903265 ਬਾਈ।
ਇਹ ਬਾਈ ਦਾ ਨੰਬਰ ਆ। ਪਿੰਡ ਬਾਈ ਦਾ ਰਹਿ ਜਾਂਦਾ ਮੰਡੇਰ, ਮੰਡੇਰ ਰਾਮਪੁਰਾ?
ਹਾਂ ਬਾਈ।
ਮੰਡੇਰ ਰਾਮਪੁਰਾ, ਜ਼ਿਲ੍ਹਾ ਮਾਨਸਾ। ਐਂਡ ਤੇ ਪਿੰਡ ਰਹਿ ਗਿਆ ਇੱਧਰ ਬੁਢਲਾਡੇ ਕੰਨੀ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। 72,000 ਰੁਪਏ ਰੇਟ ਕਰਿਆ ਬਾਈ ਨੇ, ਮਾਣ ਤਾਣ ਮੌਕੇ ਤੇ ਕਹਿੰਦਾ ਕਰਕੇ ਤੋਰਾਂਗੇ। ਚੰਗੇ ਦੁੱਧ ਵਾਲੀ ਵਹਿੜ ਆ, ਮਗਰ ਵੀ ਚੰਗੀ ਬੱਛੀ ਆ, ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਲੈ ਮਿੱਤਰੋ ਨੇ ਇੱਕ ਬਾਈ ਸਾਈਡ ਤੇ ਝੋਟੀ ਬੰਨ੍ਹੀ ਖੜਾ ਸੀ, ਤਾਜੀ ਸੂਈ ਆ, ਚੰਗੀ ਆ, ਥਣ ਲੇਵਾ ਬਿਲਕੁਲ ਸਾਫ ਆ ਜਮਾ, ਹਨਾ। ਜੇ ਆਪਾਂ ਕਹੀਏ ਚੰਗਾ ਥਣ ਲੇਵੇ ਵਾਲੀ ਝੋਟੀ ਆ, ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰੋ। ਤੇ ਬਾਕੀ ਚੋਣ ਚੂਣ ਚੰਗਾ ਲੱਗਿਆ ਤੇ ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤਾਜੀ ਸੂਈ ਹੋਈ ਆ ਤੇ ਮਗਰ ਕੱਟਾ ਗਾ।
ਨੀਲੀ ਰਾਵੀ ਦਾ ਗ੍ਰੇਡਡ ਜਿਹਾ, ਤੇ ਬਾਕੀ ਝੋਟੀ ਚੰਗੀ ਆ, ਇਹ ਵੀ ਗ੍ਰੇਡਡ। ਹਾਂ, ਜੇ ਆਪਾਂ ਗੱਲ ਕਰ ਲਈਏ, ਥਣ ਲੇਵਾ ਬਿਲਕੁਲ ਸਾਫ਼ ਆ, ਤੇ ਕਿੰਨਾ ਦੁੱਧ ਬਾਅਦ ਆ, ਕਿੰਨੇ ਟਾਈਮ ਦੀ ਸੂਈ ਆ, ਪੂਰੀ ਗੱਲਬਾਤ ਆਪਾਂ ਪ੍ਰੋਪਰ ਬਾਈ ਨਾਲ ਕਰਾਂਗੇ। ਸਾਈਡ ਤੇ ਬਾਈ ਜਿਵੇਂ ਆਪਾਂ ਕਹਿੰਦੇ ਨਾ ਬੰਨੀ ਬੈਠੇ, ਮਾਨਸਾ ਮੰਡੀ ਤੇ ਲੈ ਕੇ ਪਹੁੰਚੇ ਹੋਏ ਸੀ, ਤੇ ਬਾਕੀ ਆਪਾਂ ਜਾਣਕਾਰੀ ਲੈ ਕੇ ਦਿੰਨੇ ਆ। ਹਵਾਨਾ ਹਵੂਨਾ ਚੰਗਾ ਤਿਆਰ ਕਰੇ ਝੋਟੀ ਨੇ ਹਨਾ, ਤੇ ਬਾਕੀ ਥਣਾ ਸਪੇਸ ਬਹੁਤ ਸੋਹਣਾ, ਤੇ ਪੂਰੀ ਗੱਲਬਾਤ ਆਪਾਂ ਜਿਹੜੀ ਬਾਈ ਨਾਲ ਕਰਾਉਣੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਆਪਣਾ।
ਗੁਰਪ੍ਰੀਤ ਸਿੰਘ ਹੈ ਜੀ।
ਠੀਕ ਆ, ਤੇ ਗੁਰਪ੍ਰੀਤ ਬਾਈ ਪਿੰਡ ਕਿਹੜਾ?
ਘੁੰਮਣ ਕਲਾਂ ਜੀ।
ਘੁੰਮਣ ਕਲਾਂ, ਜ਼ਿਲ੍ਹਾ ਬਠਿੰਡਾ ਹਨਾ?
ਜ਼ਿਲ੍ਹਾ ਬਠਿੰਡਾ ਜੀ।
ਠੀਕ ਆ, ਵੱਡੀ ਕਿ ਛੋਟੀ?
ਵੱਡੀ ਘੁੰਮਣ।
ਵੱਡੀ ਘੁੰਮਣ ਤੋਂ ਬਾਈ ਲੈ ਕੇ ਆਇਆ ਗੁਰਪ੍ਰੀਤ ਝੋਟੀ। ਤੇ ਕਿੰਨਵੇਂ ਸੂਏ ਬਾਈ ਇਹ?
ਇਹ ਚੌਥਾ ਸੂਆ ਬਾਈ।
ਚੌਥਾ ਸੂਆ। ਘਰ ਦੀ ਆ, ਵਪਾਰ ਕਰਦੇ?
ਨਹੀਂ, ਘਰ ਦੀ ਹੈ।
ਠੀਕ ਆ, ਤੇ ਗੁਰਪ੍ਰੀਤ ਹੁਣ ਮੰਨ ਲਾ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 15 ਦਿਨ।
ਮਗਰ ਕੱਟਾ ਹਨਾ?
ਮਗਰ ਕੱਟਾ।
15 ਦਿਨਾਂ ਦੀ ਸੂਈ ਹੈ ਮਿੱਤਰੋ, ਮਗਰ ਕੱਟਾ। ਦੁੱਧ ਬਾਈ ਇਸ ਟਾਈਮ?
ਦੁੱਧ ਹੋਊ ਬਾਈ 11 ਕਿਲੋ।
11 ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ ਆ ਬਾਈ ਕਹਿੰਦਾ।
ਚੋਣ ਵਾਲਾ ਬਾਈ।
ਤੇ ਚੋਣ ਵਾਲਾ।
ਹਾਂਜੀ।
ਬੱਚੇ ਨੂੰ ਅੱਡ?
ਬੱਚੇ ਨੂੰ ਅੱਡ ਛੱਡ ਕੇ।
ਬੱਚੇ ਨੂੰ ਅੱਡ ਛੱਡ ਕੇ 11 ਕਿਲੋ ਬਾਲਟੀ ਚ ਬਾਈ ਕਹਿੰਦਾ ਪਾਉਂਦੀ ਆ। ਬਾਕੀ ਤਸੱਲੀ ਤੁਸੀਂ ਕਰ ਸਕਦੇ ਹਨਾ?
ਤਸੱਲੀ ਆ ਮਾਲਕ।
ਤਸੱਲੀ ਕਰਕੇ ਬਾਈ ਫੇਰ ਖਰੀਦ ਸਕਦੇ ਹੋ, ਦੋ ਤਿੰਨ ਟਾਈਮ ਚਵਾਈ ਕਰ ਲਿਓ। ਤੇ ਗੁਰਪ੍ਰੀਤ ਬਾਈ ਰੇਟ ਕੀ ਕਰਤਾ?
ਰੇਟ 1.30 ਕਰਦੇ ਆ ਜੀ।
ਮਾਣ ਤਾਣ?
ਹਾਂ ਨਾ, 1,20,000 ਦੀ ਮੈਂਹ ਦੇਵਾਂਗੇ।
1,30,000 ਬਾਈ ਕਹਿੰਦਾ ਰੇਟ ਆ, ਮੰਡੀ ਹਿਸਾਬ ਦੇਖੋ, ਮਾਣ ਤਾਣ 10,000 ਰੁਪਏ ਕਰਾਂਗੇ, 1,20,000 ਦੀ ਝੋਟੀ ਦੇਵਾਂਗੇ, ਹਾਂ ਨਾ ਜਮਾਂ। ਠੀਕ ਆ, ਬਾਕੀ ਝੋਟੀ ਜੇ ਕਿਤੇ ਸਮਝ ਜਾਂਦੇ ਬਾਈ ਨਾਲ ਫੋਨ ਤੇ ਸੰਪਰਕ ਕਰ ਲਿਓ, ਜਾਂ ਇੱਥੇ ਆ ਕੇ ਖਰੀਦ ਸਕਦਾ। ਚੰਗੀ ਝੋਟੀ ਹੈ, ਚੰਗੇ ਦੁੱਧ ਵਾਲੀ ਆ। ਪਿੰਡ ਬਾਈ ਦਾ ਘੁੰਮਣਾ ਵੱਡੀ, ਜ਼ਿਲ੍ਹਾ ਬਠਿੰਡਾ ਰਹਿੰਦਾ। ਬਾਕੀ ਗੁਰਪ੍ਰੀਤ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਗੁਰਪ੍ਰੀਤ ਨੰਬਰ ਹੋਰ ਬੋਲ ਦਿਓ ਬਾਈ।
80545 03901।
ਇਹ ਬਾਈ ਦਾ ਨੰਬਰ ਆ ਗੁਰਪ੍ਰੀਤ ਦਾ। ਬਾਕੀ ਤੁਸੀਂ ਪੂਰੀ ਜਾਣਕਾਰੀ ਪ੍ਰੋਪਰ ਫੋਨ ਤੇ ਲੈ ਸਕਦੇ ਹੋ ਮਿੱਤਰੋ। ਥਣ ਲੇਵਾ ਝੋਟੀ ਦਾ ਬਿਲਕੁਲ ਸਾਫ਼ ਆ, ਚਵਾਈ ਚਬੂਈ ਚੰਗੀ ਆ, ਚੰਗੇ ਦੁੱਧ ਵਾਲੀ ਆ। ਬੱਚੇ ਨੂੰ ਬਾਈ ਕਹਿੰਦਾ ਛੱਡ ਕੇ ਚੁੰਘਾ ਕੇ 11 ਕਿਲੋ ਬਾਲਟੀ ਦੇ ਵਿੱਚ ਦੁੱਧ ਪਾ ਦਿੰਦੀ ਹੈ ਝੋਟੀ। ਹਜੇ 15 ਕੁ ਦਿਨਾਂ ਦੀ ਸੂਈ ਆ ਤੇ ਬਾਕੀ ਦੁੱਧ ਪੀਕ ਲੈਵਲ ਤੇ ਚੱਲਣਾਗਾ ਥੋੜਾ, ਜਿੰਨੀ ਗੱਲ ਮਿਹਨਤ ਕਰ ਲਓ, ਦੁੱਧ 13, 12 13 ਖੁੱਲਾ ਦੇ ਦੂ ਝੋਟੀ ਹਨਾ। ਤੇ ਹੁਣ ਵੀ ਜਿਵੇਂ ਕਹਦੀ ਆਪਾਂ 11 ਕਿਲੋ ਦੁੱਧ ਜਿਹੜਾ ਮੌਕੇ ਦਾ ਬਾਲਟੀ ਦੇ ਵਿੱਚ ਤਿਆਰ ਪਾਉਂਦੀ ਆ। ਤੇ ਬਾਕੀ ਗੁਰਪ੍ਰੀਤ ਨਾਲ ਸੰਪਰਕ ਕਰ ਲਿਓ। ਰੰਗ ਦਾ ਜਮਾ ਝੋਟਾ, ਸਕੀਨ, ਕੁੰਡਾ ਤੋਰ ਕੇ ਦਿਖਾਉਣਾ, ਫਿਰ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਦਬਾ ਦੇ ਬਾਈ ਗੇੜਾ। ਨੀਲੀ ਰਾਵੀ ਚ ਪੈ ਜਾਂਦਾ, ਗ੍ਰੇਡਡ, ਥੋੜੇ ਪਿਛਲੇ ਪੈਰ ਜਿਵੇਂ ਆਪਾਂ ਕਹਿ ਦਈਏ, ਤੇ ਮੱਥੇ 'ਚ ਫੂਲ, ਮੂਹਰਲੇ ਕਾਲੇ ਨੇ। ਗ੍ਰੇਡਡ ਝੋਟਾ ਨੀਲੀ ਰਾਵੀ ਦਾ ਬੂਰਾ, ਚੰਗਾ ਫੇਸ ਕੁਆਲਿਟੀ ਜੇ ਤੁਸੀਂ ਦੇਖੋ, ਰਿੰਗ ਸਿੰਗ ਹਨਾ, ਤੇ ਬਾਕੀ ਪੂਰੀ ਸਾਂਭ ਸੰਭਾਲ ਦੇ ਵਿੱਚ ਆ। ਤੇ ਬੰਨ੍ਹ ਦੇ ਬਾਈ, ਚੰਗਾ ਸਕੀਨ ਝੋਟਾ, ਥੋੜਾ ਜਿਹਾ ਜਿਵੇਂ ਕਹਿ ਦਈਏ ਪੂਛ ਮੈਨੂੰ ਐਂ ਲੱਗਦਾ ਵੀ ਟੁੱਟੀ ਹੁੰਦੀ ਹੈ। ਤੇ ਬਾਕੀ ਪੂਰੀ ਆਪਾਂ ਬਾਈ ਨਾਲ ਡਿਟੇਲ ਸਾਂਝੀ ਕਰਾਂਗੇ, ਕੀ ਇਹਦੀ ਮਾਂ ਦਾ ਰਿਕਾਰਡ ਰਿਕੂਡ ਆ ਤੇ ਕਿੰਨੇ ਟਾਈਮ ਦਾ ਹੋ ਗਿਆ, ਕੀ ਗੱਲਬਾਤ ਆ, ਸਾਰੀ ਬਾਈ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਦਿੰਨੇ ਆ ਮਿੱਤਰੋ। ਤੇ ਵੀਡੀਓ ਨੂੰ ਐਂਡ ਤੱਕ ਦੇਖ ਲਓ, ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਹੜੇ ਭਰਾ ਚੈਨਲ ਨੂੰ ਪਹਿਲੀ ਵਾਰ ਦੇਖ ਰਿਹਾ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਘੰਟੀ ਦਾ ਬਟਨ ਪ੍ਰੈਸ ਕਰ ਦਿਓ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਨਾਮ ਦੱਸਿਓ ਆਪਣਾ।
ਬਿੱਟੂ ਜੀ।
ਠੀਕ ਹੈ ਬਿੱਟੂ, ਪਿੰਡ ਬਾਈ?
ਖੀਵਾ ਦਿਆਲੂ ਵਾਲਾ ਜੀ।
ਖੀਵਾ ਦਿਆਲੂ ਵਾਲਾ।
ਹਾਂਜੀ।
ਠੀਕ ਹੈ, ਜ਼ਿਲ੍ਹਾ ਮਾਨਸਾ ਨਾ?
ਜ਼ਿਲ੍ਹਾ ਮਾਨਸਾ।
ਠੀਕ ਹੈ ਬਿੱਟੂ, ਨੰਬਰ ਬੋਲ ਇੱਕ ਵਾਰ ਦਾ ਬਾਈ।
98155 ਜੀ। 67398।
ਠੀਕ ਆ, ਤੇ ਬਿੱਟੂ ਬਾਈ ਗੱਲ ਕਰ ਲਈ ਆਪਾਂ ਇਸ ਝੋਟੇ ਦੀ, ਮੰਨ ਲਾ ਕਿੰਨੀ ਉਮਰ ਹੋ ਗਈ ਇਹਦੀ?
ਉਮਰ ਇਹ 2 ਸਾਲਾਂ ਤੋਂ ਉੱਪਰ ਹੋ ਗਿਆ, ਹੁਣ ਦੁੱਗ ਦੇ ਚੱਕਣ ਲੱਗ ਗਿਆ ਇਹ ਦੰਦ।
ਸੱਟ ਤੇ ਦੋ।
ਹਾਂ, ਜਾਣੀ ਊਂ ਹਜੇ ਪੂਰੇ ਨਹੀਂ ਕਰੇ।
ਠੀਕ ਆ, ਮੰਨ ਲਾ ਵੀ ਊਂ ਸੱਟ ਤੇ।
ਹਾਂ।
ਠੀਕ ਆ, ਤੇ ਬਾਈ ਇਹਦੀ ਮਾਂ ਆਪਣੇ ਕੋਲ ਹੈਗੀ ਆ?
ਮਾਂ ਹੈਗੀ ਬਈ, ਊਂ ਆਪਾਂ ਦੇਤੀ ਤੀ ਮਾਂ, ਵੀਡੀਓ ਵੂਡੀਓ ਆਪਣੇ ਕੋਲ ਹੈਗੀ।
ਹਾਂ, ਕਈ ਵਾਰ ਪ੍ਰੂਫ ਮੰਗ ਲੈਂਦਾ।
ਹਾਂ, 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 ਉਹਦੀ ਵੀਡੀਓ ਹੈਗੀ।
ਕਿੰਨਾ ਦੁੱਧ ਸੀਗਾ?
ਦੁੱਧ ਇਹਦੀ ਮਾਂ ਥੱਲੇ ਸੀਗਾ 18 ਲੀਟਰ।
ਪੂਰਾ?
ਪੂਰਾ 18 ਲੀਟਰ।
ਠੀਕ ਆ, ਮੰਨ ਲਾ ਕਈ ਵਾਰ ਨਾ ਅਗਲਾ ਯਕੀਨ ਨਹੀਂ ਕਰਦਾ ਵੀ ਆਪਾਂ ਮੰਨ ਲਾ ਪ੍ਰੂਫ ਦੇਵਾਂਗੇ ਸਾਰੇ।
ਪ੍ਰੂਫ ਦੇਵਾਂਗੇ, ਐਵੇਂ ਜੁਕਰੀ ਫੂਲ ਫਾਲ ਇਹਦੀ ਮਾਂ ਦੇ ਆ ਸਾਰਾ ਕੁਝ।
ਠੀਕ ਆ, ਵੀ ਜਿੱਥੇ ਖੜੀ ਆ ਮੰਨ ਲਾ ਉੱਥੇ ਵੀ ਦੇਖ ਸਕਦਾ ਬੰਦਾ।
ਹਾਂ, ਹਾਂ, ਹਾਂ।
ਤੇ ਪੂਛ ਬਾਈ ਟੁੱਟੀ ਹੋਈ ਆ ਕਿਵੇਂ ਆ?
ਨਹੀਂ, ਇਹ ਮੱਝ ਨੇ ਪੈਰ ਰੱਖਦਾ ਸੀ।
ਪੈਰ ਰੱਖਦਾ ਸੀਗਾ।
ਹਾਂ।
ਠੀਕ ਆ, ਤੇ ਹੁਣ ਆਪਣਾ ਕ੍ਰਾਸਿੰਗ ਕਰਦਾ?
ਹਜੇ ਛੱਡਿਆ ਨਹੀਂ ਅਸੀਂ, ਹੁਣ ਛੱਡਣ ਲੱਗਾਂਗੇ ਇਹਨੂੰ। ਤੇ ਪੂਛ ਤੇ ਨਾ ਦੇਖ, ਹਜੇ ਇਹਦੇ ਬੱਗੇ ਜੇ ਵਾਲ ਹੈਗੇ ਆ ਇਹਦੇ। ਕਈ ਵਾਰੀ ਅਗਲਾ ਕਹਿੰਦਾ ਲੀਲੀ ਰਾਵੀ ਚ ਨੀ।
ਬਿਲਕੁਲ, ਬਿਲਕੁਲ।
ਪੂਛ ਚ ਵਾਲ ਹੈਗੇ ਬੱਗੇ।
ਮਾੜਾ ਮੋਟਾ ਪੈਰ ਧਰਦਾ ਮੱਝ ਨੇ।
ਹਾਂ।
ਤੇ ਬਾਕੀ ਝੋਟਾ ਚੰਗਾ ਮਿੱਤਰੋ, ਮਾਂ ਦਾ ਰਿਕਾਰਡ ਬਾਈ ਕਹਿੰਦਾ ਸਾਰਾ ਮਿਲ ਜੂਗਾ। ਬਾਕੀ ਬਾਈ ਨੇ ਮਾਂ ਸੇਲ ਕਰਤੀ ਸੀਗੀ, ਚੰਗੇ ਦੁੱਧ ਵਾਲੀ ਆ ਪ੍ਰੋਪਰ। ਕਹਿੰਦਾ ਜੇ ਕੋਈ ਭਰਾ ਖਰੀਦਦਾ ਤਾਂ ਉਹਨੂੰ ਰਿਕਾਰਡ ਦੇ ਦਿਆਂਗੇ, ਹਨਾ ਬਾਈ?
ਹਾਂ ਬਾਈ, ਆਪਾਂ ਮੈਂਹ ਦਾ ਰਿਕਾਰਡ ਵੀ ਦੇ।
ਤਸੱਲੀ ਕਰਵਾਵਾਂਗੇ। ਮੈਂਹ ਦਾ ਰਿਕਾਰਡ ਦੇ ਦਿਆਂਗੇ। ਤੇ 2 ਸਾਲ ਤੋਂ ਉੱਪਰ ਹੋ ਚੱਲਿਆ ਝੋਟਾ, ਜਿਵੇਂ ਆਪਾਂ ਕਹੀਏ 2.5 ਸਾਲ ਦਾ ਦੰਦ ਸਿੱਟ ਦਿੰਦਾ। ਤੇ ਬਾਕੀ ਤੁਸੀਂ ਆਪ ਅੰਦਾਜ਼ਾ ਲਾ ਲਿਓ, ਹੁਣ ਇਹਨੇ ਦੰਦ ਸਿੱਟੇ ਹੋਏ ਨੇ ਤੇ ਚੱਕਣ ਲੱਗ ਗਿਆ ਨਵੇਂ ਦੰਦ ਦੋ। ਤੇ ਬਾਕੀ ਕ੍ਰਾਸਿੰਗ ਦਾ ਹਜੇ ਬਾਈ ਕਹਿੰਦਾ ਛੱਡਿਆ ਨਹੀਂਗਾ ਤੇ ਊਂ ਤਿਆਰ ਆ ਵੈਸੇ, ਤੇ ਥੋੜੇ ਟਾਈਮ 'ਚ ਬਸ ਸਰਵਿਸ ਚਾਲੂ ਕਰ ਦਿਓਗੇ, ਹਨਾ ਬਾਈ?
ਹਾਂ, ਹਾਂ, ਕਰ ਦੇ।
ਤੇ ਬਾਕੀ ਬਾਈ ਕੀ ਡਿਮਾਂਡ ਕਰੀਏ, ਰੇਟ ਰੂਟ ਕੀ ਕਰਦਾ?
ਡਿਮਾਂਡ 1.25।
1,25,000।
ਹਾਂ।
ਮਾਣ ਤਾਣ ਕਿੰਨਾ ਕੁ ਹੋ ਜੂ?
ਮਾਣ ਤਾਣ ਕਰ ਦਿਆਂਗੇ।
ਮੌਕੇ ਤੇ।
ਹਾਂ, ਜੇ ਕੋਈ ਬੰਦਾ ਦੂਰੋਂ ਆਊ ਜਾਂ ਥੋੜਾ ਘਣਾ ਵੱਧ ਕਰ ਦਿਆਂਗੇ ਉਹਨੂੰ ਖਰਚੇ ਪਾਣੀ ਦਾ। ਹਾਂ।
ਲੈ ਬਾਈ ਕਹਿੰਦਾ ਮੰਡੀ ਦੇ ਹਿਸਾਬ ਦੇਖੋ, ਜਿਵੇਂ ਝੋਟੇ ਦੀ ਤਿਆਰੀ ਹੈ ਫੁੱਲ ਜਾਵਾਂ, ਉਹ ਹਿਸਾਬ ਰੇਟ ਕਰਿਆ 1,25,000। ਕੋਈ ਦੂਰ ਨੇੜੇ ਆਉਂਦਾ, ਉਹੋ ਜਿਹਾ ਬਾਈ ਕਹਿੰਦਾ ਮਾਣ ਤਾਣ ਜ਼ਰੂਰ ਕਰਕੇ ਤੋਰਾਂਗੇ, ਕੋਈ ਚੱਕਰ ਨਹੀਂ ਬਾਈ ਨਾਲ। ਬਾਕੀ ਤੁਸੀਂ ਸੰਪਰਕ ਕਰ ਲਿਓ। ਇੱਕ ਵਾਰੀ ਨੰਬਰ ਹੋਰ ਬੋਲ ਦਿਓ ਬਾਈ।
98155 ਜੀ, 67398।
ਪਿੰਡ ਆ ਖੀਵਾ ਦਿਆਲੂ ਵਾਲਾ, ਜ਼ਿਲ੍ਹਾ ਮਾਨਸਾ ਨਾ?
ਜ਼ਿਲ੍ਹਾ ਮਾਨਸਾ।
ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਪੂਰੀ ਤਸੱਲੀ ਕਰਕੇ ਕਾਗਜ਼ ਪੱਤਰ ਦੇਖ ਕੇ, ਜਿਵੇਂ ਆਪਾਂ ਕਹੀਏ ਰਿਕਾਰਡ ਚੈੱਕ ਕਰਕੇ ਫੇਰ ਝੋਟਾ ਤੁਸੀਂ ਖਰੀਦ ਸਕਦੇ ਹੋ। ਝੋਟੇ ਦੇ ਵਿੱਚ ਮਿੱਤਰੋ ਕੋਈ ਕਮੀ ਨਹੀਂ। ਕਈ ਵਾਰ ਨਾ ਜਿਵੇਂ ਹੁਣ ਬੂਰਿਆਂ ਦਾ ਜ਼ਿਆਦਾ ਕਰੇਜ ਆ, ਅਗਲਾ ਕਹਿੰਦਾ ਯਾਰ ਬੂਰੀ ਮੱਝ ਲੈ ਲਈਏ, ਜਾਂ ਆਪਾਂ ਬੂਰੇ ਝੋਟੇ ਤੋਂ ਮੰਨ ਲਾ ਕ੍ਰਾਸਿੰਗ ਕਰਾਉਣੀ ਆ ਹਨਾ, ਝੋਟੀ ਮੰਨ ਲਾ ਵੀ ਕੱਟੀ ਜਿਵੇਂ ਆਪਾਂ ਕਹਦੇ ਬਾਈ ਬੂਰੀ ਹੋਵੇ ਹਨਾ, ਤੇ ਉਹਦੇ ਵਾਸਤੇ ਝੋਟੇ ਤੋਂ ਸਟੱਡ ਸਰਵਿਸ ਤੁਸੀਂ ਲੈ ਸਕਦੇ ਹੋ। ਵਧੀਆ ਸਰਵਿਸ ਦੇ ਨਾਲ ਝੋਟਾ ਜੇ ਕਿਸੇ ਨੇ ਫਾਰਮ ਤੇ ਰੱਖਣਾ ਕ੍ਰਾਸਿੰਗ ਵਾਸਤੇ ਉਹ ਵੀ ਵਧੀਆ। ਤੇ ਬਾਕੀ ਚੰਗਾ, ਕਿਸੇ ਪਾਸਿਓਂ ਕੋਈ ਕਮੀ ਹੈ ਨਹੀਂ ਗੀ, ਛੋਟਾ ਬੱਚਾ ਜਿਵੇਂ ਕਹਦੀਏ ਆਪਾਂ ਤਿਆਰ ਆ ਪੂਰਾ। ਤੇ ਬਾਕੀ ਬਾਈ ਬਿੱਟੂ ਨਾਲ ਸੰਪਰਕ ਕਰ ਲਿਓ, ਖੀਵਾ ਦਿਆਲੂ ਵਾਲਾ ਪਿੰਡ ਆ, ਜ਼ਿਲ੍ਹਾ ਮਾਨਸਾ।